ਦੋਸਤੋ, ਅਹਿਮ ਜਾਣਕਾਰੀ ਸਾਂਝੀ ਕਰਦੇ ਹਾਂ। ਜਦੋਂ Piston ਦੀ Top ਡਾਊਨ ਹੋਵੇ ਨਾ, ਤਾਂ ਫਿਰ ਬਹੁਤ ਸਾਰੀਆਂ ਸਮੱਸਿਆ, ਪਿਕਅਪ ਦੀ ਸਮੱਸਿਆ, ਵਾਈਟ ਸਮੋਕ ਦੀ ਸਮੱਸਿਆ ਰਹਿੰਦੀ ਹੈ, ਬਲੈਕ ਸਮੋਕ ਦੀ ਸਮੱਸਿਆ ਤੇ ਮਿਸਿੰਗ ਦੀ ਸਮੱਸਿਆ ਰਹਿੰਦੀ ਹੈ। ਆਪਾਂ ਇੰਜਨ ਓਵਰਹਾਲ ਕੀਤਾ ਸੀ ਤੇ ਦਿਖਾਉਣੇ ਆ ਵੀ ਟਾਪ ਕਿੰਨੀ ਉੱਚੀ ਹੋਣੀ ਚਾਹੀਦੀ। ਘੱਟੋ ਘੱਟ 5 ਤੋਂ 6000 ਦੇ ਕਰੀਬ ਇਹ ਸਵਿਫਟ ਦਾ ਇੰਜਨ ਹੈ, ਇਹਦੀ ਆਪਾਂ ਟਾਪ ਉੱਚੀ ਰੱਖੀ ਹੈ। ਡਾਊਨ ਟਾਪ ਦਾ ਜਿਹੜਾ ਨੁਕਸ ਹੈ, ਉਹ ਵਾਈਟ ਸਮੋਕ ਨਾਲ ਵੀ ਹੈ ਤੇ ਪਿਕਅਪ ਨਾਲ ਵੀ ਹੈ ਤੇ ਮਿਸਿੰਗ ਨਾਲ ਵੀ ਹੈ। ਇਹ ਗੱਡੀ ਪਾਣੀ ਵਿੱਚ ਦੀ ਨਿਕਲਣ ਕਰਕੇ ਤੇ ਇੰਜਨ ਹੈ ਜਿਹੜਾ ਉਹ ਪਾਣੀ ਖਿੱਚ ਗਿਆ ਤੇ ਏਅਰ ਹੈ ਜਿਹੜੀ ਉਹ ਕਿਤੇ ਵੀ ਏਅਰ ਕੰਪਰੈਸ ਹੋ ਜਾਂਦੀ ਹੈ, ਸੌਰੀ, ਪਾਣੀ ਹੈ ਜਿਹੜਾ ਉਹ ਪ੍ਰੈਸ ਨਹੀਂ ਹੁੰਦਾ। ਉਹ ਪਾਣੀ ਜਦੋਂ ਪ੍ਰੈਸ ਨਹੀਂ ਹੁੰਦਾ ਤੇ ਕਨੈਕਟਿੰਗ ਰੋਡ ਤੇ ਦਬਾਅ ਪੈਂਦੀ ਹੈ ਤੇ ਕਨੈਕਟਿੰਗ ਰੋਡ ਵਿੰਗੀ ਹੋ ਜਾਂਦੀ ਹੈ। ਅਗਲੀ ਵੀਡੀਓ ਵਿੱਚ ਦੱਸਾਂਗੇ ਕਨੈਕਟਿੰਗ ਰੋਡ ਵਿੰਗੀ ਹੋਵੇ ਜਾਂ Piston ਪੈਂਟ ਢਿੱਲੀ ਹੋਵੇ ਜਾਂ ਪਿਸਟਨਾਂ ਦਾ ਬੁਸ਼ ਡਾਊਨ ਹੋ ਜੇ ਜਾਂ ਬਿਗਨ ਡਾਊਨ ਹੋ ਜਾਣ ਜਾਂ ਮੇਨ ਡਾਊਨ ਹੋ ਜਾਣ, ਫਿਰ ਵੀ ਟਾਪ ਡਾਊਨ ਹੋ ਜਾਂਦੀ ਹੈ। ਪਰ ਜ਼ਿਆਦਾ ਕਾਰਨ ਜਿਵੇਂ 40,000 ਹੈ, ਉਹ ਸਿਰਫ ਤੇ ਸਿਰਫ ਪਾਣੀ ਪ੍ਰੈਸ ਨਹੀਂ ਹੁੰਦਾ, ਏਅਰ ਪ੍ਰੈਸ ਹੋ ਜਾਂਦੀ ਹੈ, ਉਹਦੇ ਕਰਕੇ ਸਮੱਸਿਆ ਖੜੀ ਹੋ ਜਾਂਦੀ ਹੈ। ਧਿਆਨ ਰੱਖਣਾ ਤੁਸੀਂ, ਜਦੋਂ ਬਰਸਾਤ ਦੇ ਦਿਨ ਹੈ, ਤੁਹਾਡੀ ਗੱਡੀ ਪਾਣੀ ਵਿੱਚ ਦੀ ਨਿਕਲੀ ਹੈ ਤੇ ਉਹ ਜੇ ਬੰਦ ਹੋ ਗਈ ਹੈ ਤੇ ਉਹਨੂੰ ਧੱਕੇ ਨਾਲ ਸਟਾਰਟ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਉਹ ਬਹੁਤ ਵੱਡਾ ਨੁਕਸਾਨ ਹੋ ਸਕਦਾ, ਆਹੀ ਕਾਰਨ ਬਣ ਸਕਦਾ। Preet Motors Moga. ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਸਤਿ ਸ਼੍ਰੀ ਅਕਾਲ।